ਪ੍ਰਵਾਸੀਆਂ ਦੀ ਕਲੋਨੀ ਜੋੜਨ ਦੇ ਨਾਲ ਇਹਨਾਂ ਦਾ ਤਵਾਜ਼ਨ ਆਬਾਦੀ ਦਾ ਵਿਗੜ ਗਿਆ। ਇਸ ਦੇ ਨਾਲ ਜਿਹੜੇ ਪਿੰਡ ਵਾਸੀ ਨੇ ਉਹ ਘੱਟ ਗਿਣਤੀ 'ਚ ਆ ਗਏ ਨੇ। ਸਾਡੇ ਨਾਲ ਪਿੰਡ ਦੇ ਸਰਪੰਚ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਪਿੰਡ ਜਗਤਪੁਰਾ ਦੇ ਜਿਹੜੇ ਜੱਦੀ ਵਸਨੀਕ ਉਹਨਾਂ ਦੀ ਹੋਂਦ ਨੂੰ ਖਤਰਾ ਹੈ। 2008 ਵਿੱਚ ਵੀ ਇਹ ਸਾਡੇ ਨਾਲ ਵੋਟਾਂ ਚੁੱਪ ਚਪੀਤੇ ਜੋੜ ਦਿੱਤੀਆਂ ਗਈਆਂ ਸਨ। ਉਸ ਟਾਈਮ ਹੀ ਅਸੀਂ ਵਿਦਰੋਹ ਕੀਤਾ, ਚੋਣ ਕਮਿਸ਼ਨ ਨੂੰ ਮਿਲੇ, ਉਹਨਾਂ ਨੇ ਇਹਨੂੰ ਕਟਵਾਤਾ। ਹੁਣ ਜਿਹੜੀ ਮੌਜੂਦਾ ਸਰਕਾਰ ਹੈਗੀ ਆ, ਆਪ ਦੀ ਸਰਕਾਰ, ਜੋ ਉਹਨਾਂ ਦੇ ਐਮਐਲਏ ਸਾਹਿਬ, ਉਹਨਾਂ ਨੇ ਇਹ ਕਲੋਨੀਆਂ ਨੂੰ ਦੁਬਾਰਾ ਫੇਰ ਸਾਡੇ ਪਿੰਡ ਨਾਲ ਜੋੜਤਾ। ਵੋਟ ਆ ਉਹਨਾਂ ਦੀ 6500 ਵੋਟ ਹੈ, ਜਿੱਥੇ ਕਿ ਸਾਡਾ ਤੇ ਹੁਣ ਇੱਕ ਪੰਚ ਵੀ ਨਹੀਂ ਬਣਦਾ। ਆਪਣੇ ਮੈਂਬਰ ਖੜੇ ਕਰਨ ਵਾਸਤੇ ਵੈਰੀਫਿਕੇਸ਼ਨ ਕਰਾਉਣਾ ਤੇ ਜਿਹੜੀ ਆਇਡੈਂਟੀ ਪਾਉਣੀ ਉਹਦੇ ਵਾਸਤੇ ਵੀ ਬੰਦਾ ਨਹੀਂ ਮਿਲ ਰਿਹਾ।
ਪ੍ਰਵਾਸੀਆਂ ਕੋਲ ਜਾਣਾ ਪੈਂਦਾ ਉਹਦੇ ਲਈ।
ਸਾਨੂੰ ਨੈਚੁਰਲੀ ਗੱਲ ਆ, ਜੇ ਸਾਡੇ ਕੋਲ ਸਾਡਾ ਉੱਥੇ ਵੋਟਰ ਹੀ ਕੋਈ ਨਾ, ਪ੍ਰਵਾਸੀਆਂ ਕੋਲ ਜਾਣਾ ਪਊ। ਅਸੀਂ ਸਾਰਿਆਂ ਦੀ ਇਹੋ ਹੀ ਮੰਗ ਆ ਕਿ ਮਤਲਬ ਸਾਡੀ ਇਹ ਤਾਂ ਸਾਡੇ ਪਿੰਡ ਦੀ ਜੱਦੀ ਹੋਂਦ ਨੂੰ ਖਤਰਾ ਹੈ। ਆਉਣ ਵਾਲੇ ਬੱਚਿਆਂ ਨੇ ਸਾਨੂੰ ਇਹ ਪੁੱਛਣਾ ਕਿ ਤੁਸੀਂ ਉਸ ਟਾਈਮ ਕਿੱਥੇ ਸੀ।
ਜਿਹੜੇ ਆਪਣੇ ਪ੍ਰਵਾਸੀ ਆਉਂਦੇ ਆ ਉਹ ਕੰਮ ਵੀ ਕਰਦੇ ਆ ਪੰਜਾਬ 'ਚ ਆ ਕੇ, ਸਾਡਾ ਝੋਨਾ ਵੀ ਲਾਉਂਦੇ ਆ, ਸਾਡੇ ਕੰਮ ਵੀ ਸਵਾਰਦੇ ਨੇ। ਫਿਰ ਇਹ ਅਸੀਂ ਸਹਿ ਹੋਂਦ ਨਾਲ ਨਹੀਂ ਰਹਿ ਸਕਦੇ ਜਾਂ ਆਪਾਂ ਨੂੰ ਖਤਰਾ ਕਿਉਂ ਮਹਿਸੂਸ ਹੋ ਰਿਹਾ?
ਗੁਰੂ ਘਰਾਂ ਕੋਲੋਂ ਤੰਬਾਕੂ ਵਿਕ ਰਿਹਾ, ਗੁਰੂ ਘਰਾਂ ਕੋਲ ਠੇਕੇ ਖੁੱਲ੍ਹ ਗਏ ਸ਼ਰਾਬ ਦੇ। ਸਾਡੀਆਂ ਧੀਆਂ ਭੈਣਾਂ ਬਈ ਸੇਫ ਨਹੀਂ ਇੱਥੇ ਆਉਂਦੀਆਂ ਜਾਂਦੀਆਂ। ਪਿੰਡ ਦੀਆਂ ਵੋਟਾਂ ਘੱਟ ਐ, ਪ੍ਰਵਾਸੀਆਂ ਦੀਆਂ ਵੋਟਾਂ ਜ਼ਿਆਦਾ ਨੇ। ਹਿਮਾਚਲ ਦੇ ਕਾਨੂੰਨ ਹੋਰ ਨੇ, ਹੋਰ ਸਟੇਟਾਂ ਦੇ ਕਾਨੂੰਨ ਹੋਰ ਨੇ, ਤੇ ਭਾਰਤ ਦੇ ਅੱਡ ਕਿਉਂ ਹੈ? ਜੇ ਅਸੀਂ ਇੱਥੋਂ ਪੰਜਾਬੀ ਹਿਮਾਚਲ 'ਚ ਜਾ ਕੇ ਜ਼ਮੀਨ ਖਰੀਦ ਨਹੀਂ ਸਕਦੇ ਤਾਂ ਉਹ ਸਾਡੇ ਆ ਕੇ ਪੰਜਾਬ 'ਚ ਕਿਵੇਂ ਖਰੀਦ ਸਕਦੇ ਨੇ? ਜਿਹੜਾ ਦੇਸ਼ ਪਾਣੀ ਤੇ ਜਵਾਨੀ ਨਹੀਂ ਸਾਂਭ ਸਕਦਾ, ਉਹ ਕੁਝ ਨਹੀਂ ਸਾਂਭ ਸਕਦਾ।
ਇਸ ਟਾਈਮ ਅਸੀਂ ਮੋਹਾਲੀ ਜ਼ਿਲ੍ਹਾ ਦੇ ਜਗਤਪੁਰਾ ਪਿੰਡ ਦੇ ਵਿੱਚ ਖੜੇ ਹਾਂ। ਇੱਥੇ ਇੱਕ ਮਸਲਾ ਆਇਆ ਹੋਇਆ ਕਿ ਇਸ ਪਿੰਡ ਦੇ ਨਾਲ ਪ੍ਰਵਾਸੀਆਂ ਦੀਆਂ ਕਲੋਨੀਆਂ ਜੋੜੀਆਂ ਗਈਆਂ ਨੇ। ਪੰਚਾਇਤੀ ਚੋਣਾਂ ਦਾ ਦੌਰ ਦੌਰਾ ਚੱਲ ਰਿਹਾ, ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਨੇ। ਇੱਥੇ ਜਿਹੜੀ ਪ੍ਰਵਾਸੀਆਂ ਦੀ ਕਲੋਨੀ ਜੋੜਨ ਦੇ ਨਾਲ ਇਹਨਾਂ ਦਾ ਤਵਾਜ਼ਨ ਆਬਾਦੀ ਦਾ ਵਿਗੜ ਗਿਆ। ਇਸ ਦੇ ਨਾਲ ਜਿਹੜੇ ਪਿੰਡ ਵਾਸੀ ਨੇ ਉਹ ਘੱਟ ਗਿਣਤੀ 'ਚ ਆ ਗਏ ਨੇ। ਸਾਡੇ ਨਾਲ ਪਿੰਡ ਦੇ ਸਰਪੰਚ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਸਾਰਾ ਮਸਲਾ ਤੇ ਹੁਣ ਇਹਨਾਂ ਦੀ ਮੰਗ ਕੀ ਹੈ। ਇੱਥੇ ਇਕੱਠ ਹੋਇਆ ਅੱਜ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਲੱਖਾ ਸਿਧਾਣਾ ਹੋਰ ਜਿਹੜੇ ਸਾਰੇ ਸਮਾਜਿਕ ਕਾਰਕੁਨ ਨੇ ਇੱਥੇ ਪੁੱਜੇ ਨੇ। ਪਿੰਡ ਦੇ ਸਰਪੰਚ ਸਾਹਿਬ ਤੋਂ ਆਪਾਂ ਜਾਣਦੇ ਹਾਂ। ਬਾਈ ਜੀ, ਵਾਹਿ ਖਾਲਸਾ ਵਾਹਿ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣਾ ਨਾਂ ਦੱਸੋ, ਪਿੰਡ ਦੱਸੋ ਜੀ।
ਮੇਰਾ ਨਾਮ ਰਣਜੀਤ ਸਿੰਘ ਗਿੱਲ, ਮੈਂ ਸਾਬਕਾ ਸਰਪੰਚ ਪਿੰਡ ਜਗਤਪੁਰਾ ਨਿਵਾਸੀ ਹਾਂ।
ਹਾਂਜੀ।
ਤੇ ਮਸਲਾ ਸਾਡੀ ਅੱਜ ਪਿੰਡ ਜਗਤਪੁਰਾ ਦੇ ਜਿਹੜੇ ਜੱਦੀ ਵਸਨੀਕ ਉਹਨਾਂ ਦੀ ਹੋਂਦ ਨੂੰ ਖਤਰਾ ਹੈ। ਸਾਡੇ ਪਿੰਡ ਦੀ ਜਿਹੜੀ ਆਪਣੀ ਪਹਿਲੀ ਵੋਟ ਹੈਗੀ ਆ ਉਹ 900 ਵੋਟ ਆ ਲਗਭਗ।
ਜੀ।
ਇੱਥੇ 2003 ਵਿੱਚ ਇੱਥੇ ਕਲੋਨੀ ਚੰਦੀ ਮੋਹਾਲੀ ਦੇ ਵਿੱਚੋਂ, ਜਿਵੇਂ ਕਿ 10 ਫੇਸ ਤੋਂ ਤੇ ਅੰਬ ਸਾਹਿਬ ਲਾਗੋਂ ਝੋਟਾ ਕਲੋਨੀ ਤੋਂ ਜੇ ਪ੍ਰਵਾਸੀ ਸੀਗੇ, ਉਹਨਾਂ ਨੂੰ ਇੱਥੇ ਜਗਤਪੁਰਾ ਲਿਆ ਕੇ ਦੋ ਕਲੋਨੀਆਂ ਵਸਾਤੀਆਂ ਗਈਆਂ, ਇੱਕ ਗੁਰੂ ਨਾਨਕ ਕਲੋਨੀ ਦੇ ਨਾਂ ਤੇ, ਇੱਕ ਅੰਬ ਸਾਹਿਬ ਕਲੋਨੀ ਦੇ ਨਾਂ ਤੇ। 2008 ਵਿੱਚ ਵੀ ਇਹ ਸਾਡੇ ਨਾਲ ਵੋਟਾਂ ਚੁੱਪ ਚਪੀਤੇ ਜੋੜ ਦਿੱਤੀਆਂ ਗਈਆਂ ਸਨ। ਉਸ ਟਾਈਮ ਹੀ ਅਸੀਂ ਵਿਦਰੋਹ ਕੀਤਾ, ਚੋਣ ਕਮਿਸ਼ਨ ਨੂੰ ਮਿਲੇ, ਉਹਨਾਂ ਨੇ ਇਹਨੂੰ ਕਟਵਾਤਾ। ਹੁਣ ਜਿਹੜੀ ਮੌਜੂਦਾ ਸਰਕਾਰ ਹੈਗੀ ਆ, ਆਪ ਦੀ ਸਰਕਾਰ, ਜੋ ਉਹਨਾਂ ਦੇ ਐਮਐਲਏ ਸਾਹਿਬ, ਉਹਨਾਂ ਨੇ ਇਹ ਕਲੋਨੀਆਂ ਨੂੰ ਦੁਬਾਰਾ ਫੇਰ ਸਾਡੇ ਪਿੰਡ ਨਾਲ ਜੋੜਤਾ, ਜਦ ਕਿ ਹੁਣ ਸਾਡੀ 900 ਵੋਟ ਆ, ਉਹਨਾਂ ਦੀ 6500 ਵੋਟ ਹੈ। ਸਾਡੇ 7 ਵਾਰਡਾਂ ਵਿੱਚ ਹੀ ਉਹਨਾਂ ਦੀ ਜਿਹੜੀ ਹੈਗੀ ਆ ਵੋਟ, ਉਹ 8-800, 900 ਵੋਟ ਫਿੱਟ ਕਰਕੇ ਹਜ਼ਾਰ ਹਜ਼ਾਰ ਵੋਟ ਦੇ ਵਾਰਡ 7 ਬਣਾਤੇ, ਜਿੱਥੇ ਕਿ ਸਾਡਾ ਤਾਂ ਹੁਣ ਇੱਕ ਪੰਚ ਵੀ ਨਹੀਂ ਬਣਦਾ। ਸਾਨੂੰ ਆਪਣੇ ਮੈਂਬਰ ਖੜੇ ਕਰਨ ਵਾਸਤੇ ਜਿਹੜੀ ਉਹਦੀ ਵੈਰੀਫਿਕੇਸ਼ਨ ਕਰਾਉਣਾ ਤੇ ਜਿਹੜੀ ਆਇਡੈਂਟੀ ਪਾਉਣੀ ਆ, ਉਹਦੇ ਵਾਸਤੇ ਵੀ ਬੰਦਾ ਨਹੀਂ ਮਿਲ ਰਿਹਾ।
ਤੇ ਤੁਹਾਨੂੰ ਪ੍ਰਵਾਸੀਆਂ ਕੋਲ ਜਾਣਾ ਪੈਂਦਾ ਉਹਦੇ ਲਈ?
ਸਾਨੂੰ ਨੈਚੁਰਲੀ ਗੱਲ ਆ, ਜੇ ਸਾਡੇ ਕੋਲ ਨਾ ਸਾਡਾ ਉੱਥੇ ਵੋਟਰ ਹੀ ਕੋਈ ਨਾ, ਪ੍ਰਵਾਸੀਆਂ ਕੋਲ ਜਾਣਾ ਪਊਗਾ।
ਹੂੰ ਹੂੰ ਹੂੰ
ਹਾਂਜੀ, ਇਸ ਕਰਕੇ ਅਸੀਂ ਇਹਦੇ ਬਾਰੇ ਮੋਹਾਲੀ ਪ੍ਰਸ਼ਾਸਨ ਨੂੰ ਮਿਲੇ ਆ, ਲੇਕਿਨ ਸਰਕਾਰ ਦੀਆਂ ਜੋ ਹਦਾਇਤਾਂ ਉਹ ਪ੍ਰਸ਼ਾਸਨ ਹੁੰਦੀਆਂ, ਉਹਦੇ ਮੁਤਾਬਕ ਹੀ ਕੰਮ ਹੁੰਦਾ। ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਫਿਰ ਅਸੀਂ ਮਾਨਯੋਗ ਹਾਈ ਕੋਰਟ 'ਚ ਗਏ ਆ। ਹਾਈ ਕੋਰਟ ਨੇ ਡੀਸੀ ਸਾਹਿਬ ਨੂੰ ਕਿਹਾ ਮੋਹਾਲੀ ਨੂੰ, ਉਹਨਾਂ ਵੀ ਸਾਡੇ ਹੱਕ 'ਚ ਫੈਸਲਾ ਨਹੀਂ ਦਿੱਤਾ। ਫਿਰ ਅਸੀਂ ਦੁਬਾਰਾ ਰੀਪਟੀਸ਼ਨ ਕੀਤੀ ਆ, ਉਹਨਾਂ ਚੋਣ ਕਮਿਸ਼ਨ ਨੂੰ ਕਿਹਾ। ਅੱਜ ਮਿਤੀ 3/10/2024 ਨੂੰ ਅਸੀਂ ਇੱਥੇ ਇਕੱਠ ਕੀਤਾ, ਜਿਹਦੇ 'ਚ ਸਮਾਜ ਸੇਵੀ ਲੱਖਾ ਸਿਧਾਣਾ,
ਸੰਤੋਸ਼ ਮਾਨ।
ਅਭਿਜੋਤ ਮਾਨ ਜੀ, ਕਿਰਪਾਲ ਸਿੰਘ ਸਊ ਤੇ ਹੋਰ ਗੁਰੂ ਦੀਆਂ ਲਾਡਲੀਆਂ ਫੌਜਾਂ, ਸਮੁੱਚਾ ਸਿੱਖ ਪੰਜਾਬੀ ਭਾਈਚਾਰਾ ਪਹੁੰਚਿਆ। ਅਸੀਂ ਸਾਰਿਆਂ ਦੀ ਇਹੋ ਹੀ ਮੰਗ ਆ ਕਿ ਮਤਲਬ ਸਾਡੀ ਇਹ ਤਾਂ ਸਾਡੇ ਪਿੰਡ ਦੀ ਜੱਦੀ ਹੋਂਦ ਨੂੰ ਖਤਰਾ ਹੈ। ਆਉਣ ਵਾਲੇ ਬੱਚਿਆਂ ਨੇ ਸਾਨੂੰ ਇਹ ਪੁੱਛਣਾ ਕਿ ਤੁਸੀਂ ਉਸ ਟਾਈਮ ਕਿੱਥੇ ਸੀ।
ਹੂੰ
ਸੋ ਅਸੀਂ ਹੁਣ ਪ੍ਰਸ਼ਾਸਨ ਨੂੰ ਵੀ, ਐਮਐਲਏ ਨੂੰ ਵੀ ਮਿਲੇ ਆ ਜਾ ਕੇ ਤੇ ਡੀਸੀ ਸਾਹਿਬ ਨੂੰ ਮਿਲੇ ਆ ਕਿ ਇਹ ਸਾਡਾ ਮਸਲਾ ਹੱਲ ਕੀਤਾ ਜਾਵੇ, ਸਾਡੇ ਪਿੰਡ ਦੀ ਜੋ ਜੱਦੀ ਹੋਂਦ ਹੈਗੀ ਉਹਨੂੰ ਬਚਾਇਆ ਜਾਵੇ ਤੇ ਸਾਨੂੰ ਜਿਸ ਤਰ੍ਹਾਂ ਪਹਿਲਾਂ ਸਾਡੀ ਪਿੰਡ ਦੀ ਪੰਚਾਇਤ ਬਣਦੀ ਆ, ਉਹਨੂੰ ਉਸ ਤਰ੍ਹਾਂ ਬਣਾਇਆ ਜਾਵੇ।
ਠੀਕ ਹੈ, ਮੈਂ ਇੱਧਰ ਬਾਈ ਜੀ ਉਹਨਾਂ ਤੋਂ ਪੁੱਛਦੇ ਹਾਂ। ਬਾਈ ਜੀ, ਇਹ ਜਿਵੇਂ ਸਰਪੰਚ ਸਾਹਿਬ ਨੇ ਸਾਹ ਕਹਾ, ਕਹਿੰਦੇ ਵੀ ਸਾਡੀ ਹੋਂਦ ਨੂੰ ਖਤਰਾ ਹੈ, ਹੈਨਾ? ਤੁਸੀਂ ਨੌਜਵਾਨ ਹੋ, ਤੁਸੀਂ ਹੁਣ ਵੀ ਦੇਖ ਰਹੇ ਹੋ ਇੱਥੇ ਜਿਹੜੇ ਆਪਣੇ ਪ੍ਰਵਾਸੀ ਆਉਂਦੇ ਆ, ਉਹ ਕੰਮ ਵੀ ਕਰਦੇ ਆ ਪੰਜਾਬ 'ਚ ਆ ਕੇ, ਸਾਡਾ ਝੋਨਾ ਵੀ ਲਾਉਂਦੇ ਆ, ਸਾਡੇ ਕੰਮ ਵੀ ਸਵਾਰਦੇ ਨੇ। ਫਿਰ ਇਹ ਅਸੀਂ ਸਹਿ ਹੋਂਦ ਨਾਲ ਨਹੀਂ ਰਹਿ ਸਕਦੇ ਜਾਂ ਆਪਾਂ ਨੂੰ ਖਤਰਾ ਕਿਉਂ ਮਹਿਸੂਸ ਹੋ ਰਿਹਾ?
ਵੀਰੇ, ਇਹ ਇਕੱਲੀ ਇਸ ਪਿੰਡ ਦੀ ਕਹਾਣੀ ਨਹੀਂ ਹੈਗੀ ਜੀ, ਇਹ ਦਾਸ ਦਾ ਪਿੰਡ ਸੁਹਾਣਾ ਹੈਗਾ, ਹਰ ਪਿੰਡ ਦੀ ਕਹਾਣੀ ਹੈ ਬਈ ਇੱਥੇ ਇਹ। ਵੀਰੇ ਆ ਤੁਸੀਂ ਦੇਖੋ, ਸਰਕਾਰ ਕੋਈ ਇਹਨਾਂ ਦੇ ਕੰਨ ਤੇ ਜੂੰ ਨਹੀਂ ਖਿਸਕਦੀ। ਗੁਰੂ ਘਰਾਂ ਕੋਲੋਂ ਤੰਬਾਕੂ ਵਿਕ ਰਿਹਾ, ਗੁਰੂ ਘਰਾਂ ਕੋਲ ਠੇਕੇ ਖੁੱਲ੍ਹ ਗਏ ਸ਼ਰਾਬ ਦੇ। ਸਾਡੀਆਂ ਧੀਆਂ ਭੈਣਾਂ ਬਈ ਸੇਫ ਨਹੀਂ ਇੱਥੇ ਆਉਂਦੀਆਂ ਜਾਂਦੀਆਂ। ਪਿੰਡ ਦੀਆਂ ਵੋਟਾਂ ਘੱਟ ਐ, ਪ੍ਰਵਾਸੀਆਂ ਦੀਆਂ ਵੋਟਾਂ ਜ਼ਿਆਦਾ ਨੇ ਵੀਰੇ। ਇਹ ਕਿਹਾ ਵੀਰੇ ਸਰਕਾਰ ਦੇ ਕੰਨ ਤੇ ਜਮਾਂ ਨਾ ਇਹ ਸੋਚਦੇ ਆ ਨਾ ਵਿਚਾਰਦੇ ਆ। ਇਹ ਆਪਣੇ ਮਹਿਲਾਂ 'ਚ ਬੈਠ ਬੈਠ ਕੇ ਨਵੇਂ ਨਵੇਂ ਹੁਕਮ ਜਾਰੀ ਕਰਦੇ ਆ। ਜਿਹੜੇ ਇੱਕੇ ਭਾਰਤ 'ਚ ਰਹਿੰਦੇ ਹੋਏ ਹਿਮਾਚਲ ਦੇ ਕਾਨੂੰਨ ਹੋਰ ਨੇ, ਹੋਰ ਸਟੇਟਾਂ ਦੇ ਕਾਨੂੰਨ ਹੋਰ ਨੇ, ਤੇ ਭਾਰਤ ਦੇ ਅੱਡ ਕਿਉਂ ਹੈ? ਜੇ ਅਸੀਂ ਇੱਥੋਂ ਪੰਜਾਬੀ ਹਿਮਾਚਲ 'ਚ ਜਾ ਕੇ ਜ਼ਮੀਨ ਖਰੀਦ ਨਹੀਂ ਸਕਦੇ ਤਾਂ ਉਹ ਸਾਡੇ ਆ ਕੇ ਪੰਜਾਬ 'ਚ ਕਿਵੇਂ ਖਰੀਦ ਸਕਦੇ ਨੇ?
ਹੂੰ
ਸਾਨੂੰ ਇਹ ਚੀਜ਼ਾਂ ਦਾ ਬਈ ਜਵਾਬ ਚਾਹੀਦਾ ਵੀ ਹਾਂ, ਅੱਜ ਇਹ ਪਿੰਡ ਨਾਲ ਐਡਾ ਬੜਾ ਧੱਕਾ ਹੋ ਰਿਹਾ ਹੈਗਾ, ਤਾਂ ਤੁਸੀਂ ਕੱਲ੍ਹ ਨੂੰ ਸਾਡੀਆਂ ਧੀਆਂ ਭੈਣਾਂ ਮਾਵਾਂ ਯਾਰ ਪ੍ਰਵਾਸੀਆਂ ਕੋਲ ਜਾ ਕੇ ਕੰਮ ਕਰਾਉਣ ਜਾਊਂਗੀਆਂ ਕਾਗਜ਼ ਲੈ ਕੇ। ਇਹ ਬਈ ਇਹ ਸਰਕਾਰ ਜਿਹੜਾ ਕਹਿੰਦੇ ਨੇ, ਜਿਹੜਾ ਦੇਸ਼ ਪਾਣੀ ਤੇ ਜਵਾਨੀ ਨਹੀਂ ਸਾਂਭ ਸਕਦਾ, ਉਹ ਕੁਝ ਨਹੀਂ ਸਾਂਭ ਸਕਦਾ ਬਾਈ। ਨਾ ਇਹ ਸਾਡੀ ਜਵਾਨੀ ਸਾਂਭ ਰਿਹਾ, ਨਾ ਇਹ ਸਾਡਾ ਪਾਣੀ ਸਾਂਭ ਰਿਹਾ। ਇਹ ਘਰ ਘਰ 'ਚ ਨਸ਼ਾ, ਘਰ ਘਰ 'ਚ ਨਸ਼ਾ ਹੈ। ਅੱਜ ਦੇ ਇਸ ਜਿੰਨੀ ਬਾਈ ਕਲੋਨੀ ਹੈ, ਤੁਸੀਂ ਜਾਓ ਇੱਥੇ ਬਾਈ ਕੈਪਸੂਲ, ਸ਼ੀਸ਼ੀਆਂ, ਗਾਂਜਾ, ਕੀ ਕੁਝ ਨਹੀਂ ਵਿਕਦਾ ਬਾਈ, ਸਾਰਾ ਕੁਝ ਵਿਕਦਾ। ਸਰਕਾਰ ਨੂੰ ਕਿਉਂ ਨਹੀਂ ਪਤਾ ਲੱਗਦਾ ਬਾਈ? ਤੁਸੀਂ ਐਂ ਕਰੋ ਵੀਰੇ, ਤੁਸੀਂ ਇੱਕ ਜਾ ਕੇ ਥਾਣੇ ਕਿਤੋਂ ਪਤਾ ਕਰੋ ਵੀ ਇਕੱਲੇ ਇਹ ਕਲੋਨੀ 'ਚੋਂ ਕਿੰਨਿਆਂ ਤੇ ਨਸ਼ੇ ਦੇ ਪਰਚੇ ਨੇ, ਕਿੰਨਿਆਂ ਤੇ ਦਾਰੂ ਦੇ ਬਲੈਕ ਦੇ ਪਰਚੇ ਨੇ। ਸਰਕਾਰ ਨੂੰ ਯਾਰ ਇਹ ਨਹੀਂ ਚੀਜ਼ਾਂ ਪਤਾ ਲੱਗਦੀਆਂ। ਤੁਸੀਂ ਇੱਕ ਪੰਜਾਬ ਨਾਲ, ਇੱਕ ਪੰਜਾਬੀ ਨਾਲ ਧੱਕਾ ਕਰ ਰਹੇ ਹੋ ਤੁਸੀਂ।
ਅੱਛਾ,
ਅਸੀਂ ਬਈ ਸਾਰੇ ਇਲਾਕੇ ਦੇ, ਪੁਆਧ ਇਲਾਕੇ ਦੇ ਪਿੰਡ ਉੱਠ ਕੇ ਬਈ ਇਹਦੇ ਖਿਲਾਫ ਜੰਗ ਛੇੜਾਂਗੇ ਬਾਈ, ਸਾਰਾ ਇਲਾਕਾ ਉੱਠ ਕੇ ਬਾਈ। ਇਹ ਇਕੱਲੇ ਇਸ ਪਿੰਡ ਦਾ ਮੁੱਦਾ ਨਹੀਂ ਹੈਗਾ, ਇਹ ਸਾਰੇ ਪੰਜਾਬ ਦਾ ਮੁੱਦਾ ਬਾਈ। ਅਸੀਂ ਸਾਰੇ ਰਲ ਕੇ ਇਹ ਜੰਗ 'ਚ ਬਾਈ ਇਹ ਪਿੰਡ ਦਾ ਸਾਥ ਦੇਵਾਂਗੇ, ਕਿਉਂ ਇਹ ਸਾਡੇ ਆਪਣਾ ਪਿੰਡ ਹੈ ਬਾਈ। ਅਸੀਂ ਸਾਰੇ ਇਹ ਅੱਜ ਵੀ ਇੱਥੇ ਇੱਕ ਪਿੰਡ ਨਹੀਂ ਇਕੱਠਾ ਹੋਇਆ ਬਾਈ, ਇਹ ਸਾਰੇ ਸਾਰੇ ਨੇੜੇ ਦੇ ਪਿੰਡਾਂ ਦੇ ਨੌਜਵਾਨ ਇਕੱਠੇ ਹੋਏ ਸੀ। ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਬਾਈ, ਹਰ ਗੁਰਦੁਆਰੇ ਜਾ ਕੇ ਹੋਕਾ ਦਹਾਂਗੇ ਵੀ ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਜੀ।
ਬਾਈ ਜੀ, ਇਹ ਕਹਿ ਰਹੇ ਆ ਕਿ ਸਾਰਾ ਕੁਝ ਇੱਕ ਸਾਜ਼ਿਸ਼ ਨਾਲ, ਇੱਕ ਸਕੀਮ ਦੇ ਤਹਿਤ ਕੀਤਾ ਗਿਆ। ਤੁਹਾਨੂੰ ਕੀ ਲੱਗਦਾ ਵੀ ਜਿਹੜੇ ਪ੍ਰਵਾਸੀ ਨੇ ਤਾਂ ਬਹੁਤ ਸਮਾਂ ਲੰਬਾ ਤੋਂ ਆ ਰਹੇ ਨੇ ਨਾ, ਮੰਨ ਲਓ ਜੇ ਆਏ ਨੇ ਇੱਕ ਦਿਨ 'ਚ ਤਾਂ ਇੱਥੇ ਤੱਕ ਗੱਲ ਪਹੁੰਚੀ ਨਹੀਂ ਜੇ 6500 ਬੰਦਾ, ਤਾਂ ਫਿਰ ਉਹ ਸਾਰਾ ਜਿਹੜਾ ਇੰਨਾ ਟਾਈਮ ਤੁਸੀਂ ਅਣਗਹਿਲੀ ਕੀਤੀ ਆ, ਉਹਦਾ ਜ਼ਿੰਮੇਵਾਰ ਕੌਣ ਹੈ?
ਨਹੀਂ, ਇਹਦਾ ਸਾਨੂੰ ਨਾ ਇਦਾਂ ਤਾਂ ਜੀ, ਇਹ ਜਿਹੜੀ ਸਾਡੀ ਜ਼ਮੀਨ 'ਚ ਬਿਠਾਲੇ ਆ, 10 ਫੇਸ ਤੋਂ ਲਿਆਣ ਕੇ ਬਿਠਾਲੇ ਆ। ਇਹਨਾਂ ਨੇ ਸਾਡੇ ਨਾਲ ਕੁਝ ਵਾਅਦੇ ਕੀਤੇ ਤੇ ਵੀ ਇਹ ਕੁਝ ਟਾਈਮ ਲਈ ਬਿਠਾਲੇ ਆ ਇੱਥੇ, ਪੱਕੇ ਨਹੀਂ ਬਿਠਾਲੇ ਇਹ, ਵੀ ਇਹਨਾਂ ਦਾ ਰਸਤਾ ਵੀ ਅਲੱਗ ਹੋਊਗਾ ਜਦੋਂ ਤੱਕ ਹੈਗੇ ਆ ਇਹ, ਵੀ ਤੁਹਾਡੇ ਪਿੰਡ ਨਾਲ ਇਹਦਾ ਕੋਈ ਲਿੰਕ ਨਹੀਂ ਹੋਊਗਾ। ਸਾਨੂੰ ਇਹਨਾਂ ਦਾ ਕੋਈ ਉਹ ਨਹੀਂ ਸੀ ਸਾਨੂੰ। ਤੇ ਚਲੋ ਇਹ ਲੰਘਦਾ ਰਿਹਾ ਟਾਈਮ। ਅਸੀਂ ਸਰਕਾਰ ਕੋਲ ਦਰਖਾਸਤਾਂ ਵੀ ਦਿੱਤੀਆਂ ਵੀ ਇਸ ਦਾ ਕੋਈ ਹੱਲ ਕਰੋ, ਸਾਡਾ ਉਜਾੜਾ ਕਰਤਾ ਜੀ ਇਹਨਾਂ ਨੇ ਜ਼ਮੀਨ ਦਾ ਜੋ ਹੈ ਤਾਂ ਲਾਲ ਕੋਈ ਬੈਂਦਰ ਨਹੀਂ ਛੱਡੀ, ਸਾਰਾ ਜ਼ਮੀਨ ਤੇ ਬੁਰਾ ਹਾਲ ਹੈ ਜੀ। ਉੱਥੇ ਕਰਿਆ ਵਾ ਕਮਰੇ ਕਮਰਾ ਹੋ ਗਿਆ ਜੀ ਉੱਧਰ ਬਣਾ ਕੇ ਇਹਨਾਂ ਨੇ ਕਰਤਾ। ਤੇ ਹੁਣ ਸਾਡੀਆਂ ਵੋਟਾਂ ਜੋੜਦੀਆਂ ਜੀ ਨਾਲ ਦੇਖੋ, ਕੋਈ ਇਹਨਾਂ ਦੀਆਂ 7000 ਦੇ ਪਲੱਸ ਵੋਟ ਹੈ, ਸਾਡੀ 800-900 ਵੋਟ ਹੈ ਜੀ, ਤੇ ਸਾਡਾ ਪੰਚ ਵੀ ਨਹੀਂ ਬਣਦਾ। ਹੁਣ ਅਸੀਂ ਸਾਡਾ ਕੋਈ ਮੰਨ ਲਓ ਪਿੰਡ ਦਾ ਕੋਈ ਧੀ ਭੈਣ ਦਾ ਕੋਈ ਕੇਸ ਹੈ ਕੋਈ, ਤਾਂ ਅਸੀਂ ਇਹਨਾਂ ਕੋਲ ਜਾਵਾਂਗੇ, ਪ੍ਰਵਾਸੀਆਂ ਕੋਲ ਜੀ, ਅਸੀਂ ਹੱਕ ਲੈਣ ਉਹਨਾਂ ਦੇ ਜੀ?
ਹੂੰ ਹੂੰ
ਇਹ ਸਾਡੀਆਂ ਜ਼ਮੀਰਾਂ ਮਰ ਗਈਆਂ ਜੀ ਇਸ ਫਿਰ ਅਸੀਂ ਇਹ ਧੱਕਾ ਨਹੀਂ ਹੋਣ ਦੇਣਾ ਜੀ।
ਹੂੰ ਹੂੰ
ਹਾਂਜੀ, ਇਹ ਤਾਂ ਪੂਰੀ ਆਵਾਜ਼ ਚੱਕਾਂਗੇ ਜੀ ਅਸੀਂ।
ਮਤਲਬ ਕਿ ਤੁਹਾਨੂੰ ਇਹ ਪ੍ਰਵਾਨ ਨਹੀਂ ਵੀ ਤੁਹਾਡੇ ਪਿੰਡ ਦਾ ਕੋਈ ਜਿਹੜਾ ਸਰਪੰਚ ਹੈ ਜਾਂ ਪੰਚ ਹੈ, ਉਹ ਪ੍ਰਵਾਸੀ ਬਣ ਜੇ?
ਹਾਂਜੀ, ਸਾਨੂੰ ਕੋਈ ਉਹ ਨਹੀਂ ਹੈ, ਸਾਡਾ ਸੰਮਤੀ ਨਾਲ ਸਰਪੰਚ ਚੁਣਿਆ ਹੋਇਆ ਜੀ।
ਬਾਈ ਸਾਰੇ ਪੰਜਾਬ ਨੂੰ ਨਹੀਂ ਪ੍ਰਵਾਨ ਇਹ ਚੀਜ਼, ਇਕੱਲੇ ਪਿੰਡ ਦੀ ਗੱਲ ਨਹੀਂ ਹੈਗੀ ਬਈ, ਇਹ ਸਾਰੇ ਪੰਜਾਬ ਨੂੰ ਪ੍ਰਵਾਨ ਨਹੀਂ ਹੈਗੀ ਇਹ ਚੀਜ਼। ਕਿਉਂ ਹਲੇ ਬਈ ਪੰਜਾਬ ਦੀਆਂ ਸਾਡੇ ਮੰਨ ਸਕਦੇ ਸਾਡੇ ਲੀਡਰਾਂ ਦੀਆਂ ਜ਼ਮੀਰਾਂ ਮਰ ਗਈਆਂ ਬਈ, ਸਾਡੇ ਪੰਜਾਬ ਦੀਆਂ ਜ਼ਮੀਰਾਂ ਜਾਗਦੀਆਂ ਜੀ ਇਹ।
ਪਰ ਤੁਸੀਂ ਨੌਜਵਾਨ ਹੋ, ਜਿੱਦਾਂ ਤੁਸੀਂ ਵੀ ਕਰੋ ਗੱਲ, ਕੋਈ ਗੱਲ ਨਹੀਂ। ਆਪਾਂ ਦੇਖੋ, ਇਹ ਮਸਲਾ ਤਾਂ ਸਾਰਿਆਂ ਦਾ ਹੀ ਹੈ ਨਾ, ਇਹਨਾਂ ਕੱਲਿਆਂ ਦਾ ਮਸਲਾ ਤਾਂ ਹੈ ਨਹੀਂ।
ਆ ਜਾ ਬਾਈ। ਬਾਈ ਐਂ ਯਾਰ ਐਂ ਤਾਂ ਬੋਲਣਾ ਨਾ ਪਹਿਲੀ ਵਾਰ ਬੋਲਿਆ।
ਹਾਂ, ਨਹੀਂ, ਮਸਲਾ ਤਾਂ ਸਾਰਿਆਂ ਦਾ ਹੀ ਹੈ, ਇਹਦੇ 'ਚ ਤਾਂ ਮਸਲਾ ਸਾਰੇ। ਬਾਈ, ਤੁਸੀਂ ਆਰਗੇਨਾਈਜ਼ ਕੀਤਾ ਹੈ ਨਾ, ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਵੀ ਇੱਥੇ ਜਿਹੜਾ ਕੋਈ ਪ੍ਰਵਾਸੀ ਨੂੰ ਨਾ ਤਾਂ ਅਸੀਂ ਸਰਪੰਚ ਬਣਨ ਦੇਣਾ, ਨਾ ਪੰਚ ਬਣਨ ਦੇਣਾ, ਹੈ ਨਾ, ਕਿ ਸਾਡੀ ਜ਼ਮੀਰ ਜਿੰਦਾ ਹੈਗੀ ਆ। ਇਹ ਕਹਿਣ ਨੂੰ ਗੱਲ ਠੀਕ ਲੱਗਦੀ ਆ, ਪਰ ਇਹਦੇ ਵਿੱਚ ਇਹ ਚੀਜ਼ ਆਪਾਂ ਦੇਖੀਏ ਵੀ ਜਿਹੜੇ ਸਾਡੇ ਬੱਚੇ ਕੈਨੇਡਾ ਜਾ ਰਹੇ ਨੇ ਜਾਂ ਜਿਹੜੀ ਸਾਡੀ ਤਵਾਜ਼ਨ ਵਿਗੜਿਆ, ਉਹਦੇ 'ਚ ਅਸੀਂ ਆਪ ਵੀ ਜ਼ਿੰਮੇਵਾਰ ਹਾਂ, ਅਸੀਂ ਪੰਜਾਬ ਨੂੰ ਛੱਡਣਾ ਚੂਜ਼ ਕੀਤਾ ਪਹਿਲਾਂ।
ਇਹ ਸਰਕਾਰ ਦੀ ਗਲਤੀ ਹੈ ਜੀ, ਸਰਕਾਰ ਦੀ ਗਲਤੀ। ਇੱਦਾਂ ਵੀ ਨੌਕਰੀ ਨਹੀਂ ਦਿੰਦੀ ਇੱਥੇ, BA ਕਰੀ, MA ਕਰੀ ਬੈਠੇ ਨੇ, ਤਾਂ ਬੱਚੇ ਬਾਹਰ ਜਾਣਗੇ, ਹੋਰ ਕੀ ਕਰਨਗੇ?
ਠੀਕ ਹੈ ਜੀ।
ਠੀਕ ਹੈ ਜੀ, ਜੱਟ ਜ਼ਿਮੀਂਦਾਰ ਜ਼ਮੀਨਾਂ ਵੇਚਣਗੇ, ਬੱਚੇ ਬਾਹਰ ਭੇਜਣ ਦੇ, ਕਿਉਂਕਿ ਕਮਾਈ ਦਾ ਸਾਧਨ ਤਾਂ ਕਰਨਾ ਹੀ ਹੈ ਜੀ।
ਬਿਲਕੁਲ।
ਇਹਦੇ ਕਾਰਨ ਹੁਣ ਕੀ ਕਹਿ ਸਕਦੇ ਹਾਂ ਜੀ, ਹੁਣ ਬਾਹਰ ਜਾਣਗੇ ਲੋਕ।
ਫਿਰ ਜਿਹੜੇ ਇਹ ਸਮੱਸਿਆਵਾਂ ਨੇ, ਜਿਵੇਂ ਇਹ ਤੁਹਾਨੂੰ ਆਈ ਹੈ, ਹੁਣ ਤੁਹਾਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਇਹ ਸਮੱਸਿਆਵਾਂ ਹੋਰ ਵੀ ਵਧਣਗੀਆਂ ਹੋਰ ਪਿੰਡਾਂ 'ਚ ਵੀ, ਜਾਂ ਇਹ ਵੱਧ ਚੁੱਕੀਆਂ ਨੇ ਆਲਰੇਡੀ?
ਵੱਧ ਚੁੱਕੀਆਂ ਨੇ ਜੀ, ਸਾਡੇ ਪਿੰਡ ਤੋਂ ਸ਼ੁਰੂਆਤ ਹੈ, ਹੋਰ ਚਾਰ ਪਿੰਡ ਕਹਿ ਰਹੇ ਨੇ ਜੀ।
ਅੱਛਾ, ਫਿਰ ਤੁਸੀਂ ਇਹਦਾ ਹੱਲ ਕੀ ਦੇਖਦੇ ਹੋ?
ਹਾਂਜੀ ਜੀ, ਹਾਂਜੀ।
ਹੁਣ ਮੰਨ ਲਓ ਇਹ ਸਾਰਾ ਮਸਲਾ ਹੋ ਗਿਆ, ਇਹਦਾ ਹੱਲ ਕੀ ਹੈ?
ਹਾਂਜੀ, ਅਸੀਂ ਵੋਟਾਂ ਨਹੀਂ ਹੋਣ ਦੇਣੀਆਂ ਜੀ, ਅਸੀਂ ਰੱਦ ਕਰਾ ਦਾਂਗੇ ਵੋਟਾਂ, ਅਸੀਂ ਬੂਥ ਹੀ ਨਹੀਂ ਲੱਗਣ ਦੇਣੇ ਪਿੰਡ 'ਚ।
ਨਹੀਂ, ਫਿਰ ਇਹਦੇ ਨਾਲ ਤਾਂ ਕਲੈਸ਼ ਹੋਊਗਾ ਉਦਣ।
ਬਾਈਕਾਟ ਹੀ ਕਰੂੰਗਾ ਜੀ, ਕੋਸ਼ਿਸ਼ ਪੂਰੀ ਕਰਾਂਗੇ ਆਪਣੇ ਕਨੀ ਤੋਂ ਜੀ ਵੀ ਵੋਟਾਂ ਨਹੀਂ ਹੋਣ ਦੇਣੀਆਂ। ਜੇ ਵੋਟਾਂ ਹੋ ਗਈਆਂ ਫਿਰ ਤਾਂ ਸਰਪੰਚ ਬਣੀ ਜਾਣਾ ਜੀ।
ਨਹੀਂ, ਪਰ ਤੁਹਾਨੂੰ ਲੱਗਦਾ ਨਹੀਂ ਫਿਰ ਜੇ ਤੁਸੀਂ ਇਦਾਂ ਕਰੋਗੇ, ਜ਼ੋਰ ਜ਼ੋਰ ਧੱਕੇਸ਼ਾਹੀ ਕਰੋਗੇ, ਫਿਰ ਉਹ ਪੁਲਿਸ ਨੂੰ ਇੱਕ ਮੌਕਾ ਮਿਲੂਗਾ ਤੁਹਾਡੇ ਖਿਲਾਫ ਕਾਰਵਾਈ ਕਰਨ ਦਾ ਜਾਂ ਕੋਈ ਰਿਪਰੈਸ਼ਨ ਕਰਨ ਦਾ?
ਚਲੋ ਜੀ, ਇੱਕ ਨੂੰ ਚੱਕ ਕੇ ਅੰਦਰ ਪਾਣਗੇ, ਸਾਰੇ ਪਿੰਡ ਨੂੰ ਥੋੜੀ ਚੱਕ ਕੇ ਪੜ ਦਿੰਦੇ ਨੇ ਅੰਦਰ। ਇਹ
ਤੁਹਾਨੂੰ ਵੀ ਲੱਗਦਾ ਜੀ ਇਦਾਂ ਹੀ? ਕਿਵੇਂ ਕਰੋਗੇ ਤੁਸੀਂ? ਇਹ ਕਹਿੰਦੇ ਵੀ ਰੋਕਾਂਗੇ ਆਪਾਂ ਤਾਂ ਵੋਟਾਂ ਨੂੰ। ਨਹੀਂ ਨਹੀਂ, ਤੁਸੀਂ ਦੱਸੋ ਨਾ, ਤੁਸੀਂ ਵੀ ਉੱਥੇ ਉਦਣ ਤਾਂ ਹੋਵੋਗੇ ਬਈ। ਇਹ ਦੇਖੋ, ਮਸਲਾ ਤਾਂ ਸਾਰਿਆਂ ਦਾ ਹੀ ਹੈ ਨਾ, ਇਹਨਾਂ ਦਾ ਤਾਂ ਇਕੱਲਿਆਂ ਦਾ ਹੈ ਨਹੀਂ। ਤੇ ਤੁਸੀਂ ਦੱਸੋ ਵੀ ਇਹ ਜਿਹੜਾ ਹੁਣ ਇਹ ਤਜਵੀਜ਼ ਕਰ ਰਹੇ ਨੇ ਹੱਲ ਵੀ ਆਪਾਂ ਵੋਟਾਂ ਰੋਕਾਂਗੇ, ਉਹਦੇ ਨਾਲ ਫਿਰ ਤੁਸੀਂ ਪ੍ਰਸ਼ਾਸਨ 'ਚ ਟਕਰਾਅ 'ਚ ਜਾਓਗੇ, ਤੁਹਾਨੂੰ ਤਿਆਰ ਹੋ ਉਸ ਗੱਲ ਲਈ?
ਹਾਂਜੀ ਹਾਂਜੀ, ਤਿਆਰ ਹੈ ਜੀ ਬਿਲਕੁਲ।
ਪ੍ਰਸ਼ਾਸਨ ਖੁਦ ਜ਼ਿੰਮੇਵਾਰ ਹੋਊਗਾ ਜੀ, ਕਿਉਂਕਿ ਅਸੀਂ ਹਾਈ ਕੋਰਟ 'ਚ ਵੀ ਕਹਿ ਚੁੱਕੇ ਹਾਂ ਸਾਰਾ ਕੁਝ, ਚੋਣ ਕਮਿਸ਼ਨ ਕੋਲ ਵੀ ਜਾਏ ਆ ਜੀ, ਐਮਐਲਏ ਸਾਹਿਬ ਕੋਲ ਵੀ ਜਾਏ। ਐਮਐਲਏ ਸਾਹਿਬ ਖੁਦ ਜਾ ਕੇ ਕਲੋਨੀ 'ਚ ਜਾ ਕੇ ਕਹਿੰਦੇ ਵੀ ਤੁਹਾਡਾ ਅਸੀਂ ਮਸਲਾ ਹੱਲ ਕਰਤਾ, ਵੀ ਅਸੀਂ ਤੁਹਾਡੀ ਕਲੋਨੀ ਪਿੰਡ ਨਾਲ ਜੋੜਤੀ ਜੀ। ਸਰਕਾਰੇ ਸਾਡੇ ਉਲਟ ਚੱਲ ਰਹੀ ਹੈ ਜੀ।
ਐਮਐਲਏ ਸਾਹਿਬ ਦਾ ਬਿਆਨ ਆਇਆ ਸੀ ਹੁਣੀ, ਸੁਣਿਆ, ਪਤਾ ਨਹੀਂ ਕਲਿੱਪ ਆਈ ਹੈ, ਮੈਂ ਮਾੜੀ ਜੀ ਸੁਣੀ ਸੀ, ਠੀਕ ਹੈ ਜੀ। ਉਹ ਕਹਿੰਦੇ ਨੇ ਬਈ ਉਹਨਾਂ ਦੇ ਕੰਮ ਨਹੀਂ ਹੁੰਦੇ, ਆਧਾਰ ਕਾਰਡ ਨਹੀਂ ਬਣਦੇ ਜੀ, ਠੀਕ ਹੈ ਜੀ, ਉਹਨਾਂ ਦਾ ਕੋਈ ਕੰਮ ਨਹੀਂ ਹੁੰਦਾ, ਕੋਈ ਸਰਟੀਫਿਕੇਟ ਨਹੀਂ ਬਣਦਾ। ਜ਼ਰੂਰੀ ਥੋੜੀ ਪਿੰਡ ਨਾਲ ਜੋੜ ਕੇ ਬਣ ਜਾਏਗਾ, ਅਲੱਗ ਬਣਾਓ ਉਹਨਾਂ ਤਾਂ ਅਲੱਗ ਵੀ ਬਣਾ ਸਕਦੇ ਹੋ। ਪਹਿਲਾਂ ਵੀ ਤਾਂ ਐਮਸੀ 'ਚ ਵੋਟਾਂ ਪੈਂਦੀ ਸੀ, ਜਦ ਵੀ ਤਾਂ ਕੰਮ ਹੁੰਦੇ ਸੀ।
ਕਹਿੰਦੇ ਵੀ ਉਹਨੂੰ ਮੋਹਾਲੀ ਐਮਸੀ ਨਾਲ ਜੋੜ ਦਿਓ ਚਾਹੇ।
ਹਾਂ, ਜੁੜਿਆ ਹੋਏ ਸੀ ਜੀ। ਅੱਛਾ। ਜੁੜਿਆ ਹੋਇਆ ਸੀ, ਉਹ ਅਲੱਗ ਕੀਤਾ ਗਿਆ।
ਅਲੱਗ ਕੀਤਾ?
ਹਾਂਜੀ।
ਅਲੱਗ ਕਿਉਂ ਕੀਤਾ ਗਿਆ?
ਅਲੱਗ ਉਹਨਾਂ ਨੂੰ ਪਤਾ ਹੋਣਾ ਜੀ ਕਿਉਂ ਅਲੱਗ ਕੀਤਾ ਗਿਆ ਜੀ।
ਨਹੀਂ, ਤੁਸੀਂ ਐਮਐਲਏ ਸਾਹਿਬ ਨੂੰ ਵੋਟਾਂ ਤਾਂ ਤੁਸੀਂ ਪਾਈਆਂ ਨੇ, ਫਿਰ ਤੁਹਾਨੂੰ ਪਤਾ ਨਹੀਂ ਸੀ ਵੀ ਇਦਾਂ ਦੇ ਨੇ ਐਮਐਲਏ?
ਐਮਐਲਏ ਸਾਹਿਬ ਨੂੰ ਵੋਟਾਂ ਤਾਂ ਪਾਈਆਂ ਨਹੀਂ ਤਾਂ ਇੱਕ ਵਾਰੀ ਵੀ ਨਹੀਂ ਆ ਕੇ ਗਏ ਜੀ।
ਅੱਛਾ।
ਹਾਂਜੀ ਜੀ।
ਅੱਛਾ, ਇੱਥੇ ਆਏ ਨਹੀਂ ਤੁਹਾਡੇ ਜਿਹੜੇ ਐਮਐਲਏ ਨੇ ਮੋਹਾਲੀ ਦੇ, ਕੁਲਵੰਤ ਸਿੰਘ?
ਨਹੀਂ।
ਕਾਫੀ ਵੱਡੇ ਸਰਮਾਏਦਾਰ ਨੇ।
ਨਹੀਂ, ਇੱਥੇ ਨਹੀਂ ਆਏ ਜੀ। ਨਾ ਜੀ ਨਾ।
ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਪ੍ਰਵਾਸੀਆਂ ਨਾਲ ਉਹਨਾਂ ਨੂੰ ਕੀ ਹੇਜ ਹੈ?
ਵੋਟਾਂ ਜ਼ਿਆਦਾ ਨੇ ਜੀ ਉਹਨਾਂ ਦੀਆਂ ਨਾ, ਆਪ ਦੀਆਂ ਵੋਟਾਂ, ਆਪ ਆਪ ਪਾਰਟੀ ਦੇ ਨੇ ਜੀ, ਉਹਨਾਂ ਦੀ ਆਪ ਦੀਆਂ ਵੋਟਾਂ ਜ਼ਿਆਦਾ ਨੇ ਜੀ, ਇਸ ਕਰਕੇ ਜੀ। ਹਾਂਜੀ, ਇਸ ਕਰਕੇ ਜੀ।
ਹਾਂ, ਤੇ ਜਿਹੜਾ ਸਾਰਾ ਖਤਰਾ ਤੁਸੀਂ ਦੱਸ ਰਹੇ ਹੋ ਪਿੰਡ ਦੇ ਬਚਣ ਦਾ, ਹੋਂਦ ਦਾ, ਉਹ ਨਹੀਂ ਦੇਖ ਰਹੇ ਇਹ ਖਤਰੇ ਨੂੰ?
ਉਹ ਤਾਂ ਉਹਨਾਂ ਨੂੰ ਹੀ ਪਤਾ ਹੋਣਾ ਜੀ, ਠੀਕ ਹੈ ਜੀ। ਹੁਣ ਗਏ ਸੀ ਉਹਨਾਂ ਕੋਲ, ਮੰਗ ਪੱਤਰ ਲੈ ਕੇ ਗਏ ਸੀ, ਜਦ ਭਾਜੀ ਨੇ ਕਿਹਾ ਜੀ ਵੀ ਮੰਗ ਪੱਤਰ ਲੈ ਕੇ ਗਏ ਸੀ, ਉਹਨਾਂ ਦੇ ਭਰਾ ਨੇ ਲੈ ਕੇ ਰੱਖ ਲਿਆ ਜੀ। ਠੀਕ ਹੈ, ਕਾਰਵਾਈ ਵੀ ਹੋਣੀ ਚਾਹੀਦੀ ਸੀ ਉਹਦੇ ਤੇ ਕੋਈ। ਠੀਕ ਹੈ ਜੀ, ਠੀਕ ਹੈ ਜੀ।
ਇਸ ਵੇਲੇ ਅਸੀਂ ਮੋਹਾਲੀ ਦੇ ਜਗਤਪੁਰਾ ਪਿੰਡ ਦੇ ਵਿੱਚ ਖੜੇ ਹਾਂ, ਤਾਂ ਤੁਸੀਂ ਆ ਸਾਡੇ ਪਿੱਛੇ ਦੇਖ ਸਕਦੇ ਹੋ ਕਿ ਇਹ ਪਿੰਡ ਜਿਹੜਾ ਹੈਗਾ, ਇਹ ਕਿਸੇ ਪੰਜਾਬ ਦੇ ਪਿੰਡ ਵਰਗਾ ਭਾਅ ਨਹੀਂ ਮਾਰਦਾ ਹੈਗਾ। ਇਸ ਪਿੰਡ ਦੇ ਵਿੱਚ ਆ ਜਿਹੜੀਆਂ ਪਿੱਛੇ ਸਾਰੀਆਂ ਦੁਕਾਨਾਂ ਨੇ, ਉਸ ਵੀ ਸਾਰਾ ਦੇਖੋ, ਇੱਥੇ ਇੱਕ ਰੌਲਾ ਚੱਲ ਰਿਹਾ ਇਸ ਟਾਈਮ ਤੇ। ਇਸ ਪਿੰਡ ਦੇ ਵਿੱਚ ਜਿਹੜੀਆਂ ਪਿੰਡ ਦੀਆਂ ਜਿਹੜੀਆਂ ਕਲੋਨੀਆਂ ਨੇ ਪ੍ਰਵਾਸੀਆਂ ਦੀਆਂ, ਉਹਨਾਂ ਨੂੰ ਪਿੰਡ ਦੀਆਂ ਵੋਟਾਂ ਦੇ ਨਾਲ ਜੋੜਿਆ ਗਿਆ ਤੇ ਇਹਦੇ ਨਾਲ ਜਿਹੜੇ ਪਿੰਡ ਵਾਸੀ ਨੇ ਉਹ ਘੱਟ ਗਿਣਤੀ 'ਚ ਆ ਗਏ ਨੇ, ਪ੍ਰਵਾਸੀਆਂ ਦੀਆਂ ਵੋਟਾਂ ਵੱਧ ਗਈਆਂ ਨੇ। ਪਿੰਡ ਵਾਸੀਆਂ ਦੀ ਵੋਟ 700 ਹੈ, ਪ੍ਰਵਾਸੀਆਂ ਦੀ ਵੋਟ 6500 ਹੈ। ਤਾਂ ਇਹਦੇ ਨਾਲ ਇਹਨਾਂ ਨਾਲ ਪਿੰਡ ਵਾਸੀਆਂ ਦੀ ਮੰਗ ਇਹ ਹੈ ਕਿ ਇਹ ਕਲੋਨੀਆਂ ਨੂੰ ਅੱਡ ਕੀਤਾ ਜਾਵੇ, ਇਹਨਾਂ ਦਾ ਅੱਡ ਸਰਪੰਚ ਚੁਣਿਆ ਜਾਵੇ। ਪਰ ਅਸੀਂ ਤੁਹਾਨੂੰ ਮਾਹੌਲ ਦਿਖਾ ਰਹੇ ਹਾਂ, ਇਹ ਮੋਹਾਲੀ ਦਾ ਪਿੰਡ ਹੈਗਾ ਤੇ ਆਹ ਮੋਹਾਲੀ ਦੇ ਪਿੰਡ ਦੇ ਵਿੱਚ ਤੁਸੀਂ ਅੱਗੇ ਆ ਜਾਓ ਜੇ, ਆਹ ਤੁਸੀਂ ਦੇਖ ਲਓ ਕਿ ਇੱਥੇ ਸਾਰੀਆਂ ਜਿਹੜੀਆਂ ਦਵਾਈਆਂ ਨੇ, ਕੁਝ ਵੀ ਚੀਜ਼ ਹੈ, ਇੱਥੇ ਤੁਹਾਨੂੰ ਸਾਰਾ ਸਾਰਾ ਕੁਝ ਹਿੰਦੀ ਦੇ ਵਿੱਚ ਲਿਖਿਆ ਹੋਇਆ ਮਿਲ ਰਿਹਾ। ਆਹ ਸਾਰੇ ਪ੍ਰਵਾਸੀ ਜਿਹੜੀ ਇੱਥੇ ਜਿਹੜੀ ਆਬਾਦੀ ਹੈ, ਉਹ ਸਾਰੀ ਆਬਾਦੀ ਬਾਹਰ ਦੀ ਆਬਾਦੀ ਜ਼ਿਆਦਾ ਹੋ ਚੁੱਕੀ ਹੈ। ਤਾਂ ਇਸ ਕਰਕੇ ਕੰਸਰਨ ਜਿਹੜਾ ਹੈਗਾ ਉਹ ਇੱਥੇ ਹੈਗਾ ਆ, ਪਰ ਹਾਲੇ ਕੋਈ ਇਦਾਂ ਦੀ ਅਣਸੁਖਾਵੀਂ ਘਟਨਾ ਤਾਂ ਕਦੇ ਕਦੇ ਇੱਥੇ ਨਹੀਂ ਦੇਖੀ ਗਈ।
ਪਰ ਇੱਕ ਕੰਸਰਨ ਜ਼ਰੂਰ ਹੈ ਕਿ ਬਾਹਰੋਂ ਆ ਕੇ ਜਿਹੜੇ ਲੋਕ ਨੇ ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਤੇ ਪੰਜਾਬੀਆਂ ਦੀ ਗਿਣਤੀ ਘਟਦੀ ਜਾ ਰਹੀ ਹੈ, ਤੇ ਇਸ ਕਰਕੇ ਇਸ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਰੱਖਿਆ ਗਿਆ ਤੇ ਅਸੀਂ ਉਹਨਾਂ ਦੇ ਮੁਤਲਕ ਜਿਹੜੀ ਹੈ ਗੱਲਬਾਤ ਜਿਹੜੀ ਹੈ ਉਹ ਇੱਥੇ ਕੀਤੀ ਹੈ ਸਾਰਿਆਂ ਨਾਲ। ਪਰ ਇਹ ਜਗਤਪੁਰਾ ਪਿੰਡ ਨੇ ਪੰਜਾਬ ਦਾ ਜਿਹੜਾ ਭਖਦਾ ਮਸਲਾ ਹੈ, ਜਿਹੜਾ ਪ੍ਰਵਾਸ ਪੰਜਾਬ ਤੋਂ ਬਾਹਰ ਹੋ ਰਿਹਾ ਤੇ ਪ੍ਰਵਾਸ ਦੇ ਪੰਜਾਬ ਦੇ ਅੰਦਰ ਜਿਹੜਾ ਪ੍ਰਵਾਸ ਯੂਪੀ ਬਿਹਾਰ ਤੋਂ ਹੋ ਰਿਹਾ, ਉਸ ਨੇ ਜਿਹੜੇ ਮਸਲੇ ਪੰਜਾਬ ਦੇ ਵਿੱਚ ਪੈਦਾ ਕੀਤੇ ਨੇ, ਉਹਦੀ ਇੱਕ ਪ੍ਰਤੱਖ ਮਿਸਾਲ ਜਿਹੜੀ ਆ ਜਗਤਪੁਰਾ ਪਿੰਡ ਦੀਆਂ ਜਿਹੜੀਆਂ ਗਲੀਆਂ ਨੇ, ਸੜਕਾਂ ਨੇ, ਇਹ ਸਾਡੇ ਸਾਹਮਣੇ ਨੇ ਤੇ ਹੁਣ ਇਹ ਵੋਟਾਂ ਦੇ ਵਿੱਚ ਵੀ ਸਾਡੇ ਸਾਹਮਣੇ ਪ੍ਰਚੰਡ ਰੂਪ ਦੇ ਵਿੱਚ ਸਾਹਮਣੇ ਆ ਚੁੱਕਿਆ।